ਸਾਰਿਆਂ ਨੂੰ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ? ਮੈਂ ਸੁਮਨਪ੍ਰੀਤ ਕੌਰ, ਆਪਾਂ ਬਿਲੋਂਗ ਕਰਦੇ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ। ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਸੋਹਣੇ ਸੂਟ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਮੈਨੂੰ ਪੂਰੇ ਲੱਗਣਗੇ, ਤੁਸੀਂ ਸੋਹਣੇ ਲੱਗੇ ਤਾਂ ਆਪਾਂ ਨੂੰ ਸੋਹਣਾ ਜਿਹਾ ਮੈਸੇਜ ਕਰਕੇ ਜ਼ਰੂਰ ਦੱਸਣਾ। ਲਓ ਜੀ, ਪਹਿਲਾ ਕਲਰ ਤੁਸੀਂ ਚੈੱਕ ਕਰੋ, ਆਲ ਓਵਰ ਸੂਟ ਹੈ, ਬੜਾ ਹੀ ਪਿਆਰਾ ਤੇ ਸੋਹਣਾ ਜਿਹਾ ਕਲਰ ਹੈਗਾ ਜੀ। ਇਹਨੂੰ ਬੋਲਦੇ ਆ ਜੀ ਪੰਚਿੰਗ ਸਿਲਕ। ਤੇ ਇਹਨੂੰ ਆਪਾਂ ਪਾਰਟੀ ਵੇਅਰ ਸੂਟ ਤਿਆਰ ਕਰੀਏ, ਇਹਦੇ ਤੇ ਆਪਾਂ ਵਰਕ ਵੀ ਕਰਵਾ ਸਕਦੇ ਹਾਂ। ਤੇ ਜੇ ਤੁਸੀਂ ਬਿਨਾਂ ਵਰਕ ਤੋਂ ਲੈਣਾ ਹੈਗਾ ਇਵੇਂ, ਤਾਂ ਤੁਸੀਂ ਇਵੇਂ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਬਿਨਾਂ ਦੁਪੱਟੇ ਤੋਂ, ਦੁਪੱਟਾ ਤੁਹਾਡੀ ਚੁਆਇਸ ਨਾਲ ਲੱਗੂਗਾ, ਤੁਸੀਂ ਆਪਾਂ ਨੂੰ ਲਿਖ ਕੇ ਭੇਜ ਸਕਦੇ ਹੋ। ਦੁਪੱਟਾ ਐਸ ਕੇ ਬ੍ਰਾਂਡ ਦਾ ਹੈ ਜੀ। ਬਹੁਤ ਪਿਆਰਾ ਤੇ ਬਹੁਤ ਸੋਹਣਾ ਜਿਹਾ ਸੂਟ ਹੈਗਾ, ਕਲਰ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਤੁਸੀਂ ਮੈਚਿੰਗ ਲੈ ਸਕਦੇ ਹੋ। ਇਹ ਆਪਾਂ ਤੁਹਾਨੂੰ ਦੂਜਾ ਕਲਰ ਦਿਖਾਉਣੇ ਜੀ ਇਸੇ ਦਾ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣੀ ਵੈਰਾਈਟੀ ਆਈ ਹੈ ਆਪਣੇ ਕੋਲੇ। ਲਓ ਜੀ, ਇਹਦੇ ਵਿੱਚ ਇੱਕ ਦੂਜਾ ਕਲਰ ਹੋ ਗਿਆ। ਤੁਸੀਂ ਅਲੱਗ ਤੋਂ ਅਲੱਗ ਕਲਰ ਚੈੱਕ ਕਰਦੇ ਜਾਓ, ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ ਜੀ। ਬਹੁਤ ਪਿਆਰਿਆ ਹੈਗੀ ਹੈ ਜੀ ਕੱਪੜਾ ਇਹਦਾ, ਤੁਸੀਂ ਚੈੱਕ ਕਰ ਸਕਦੇ ਹੋ। ਲਓ, ਬਹੁਤ ਹੀ ਜ਼ਿਆਦਾ ਵਧੀਆ ਹੈ, ਬਿਲਕੁਲ ਨੀਗਾ ਸਕਿਨ ਤੇ ਲੜਨ ਵਾਲਾ। ਲਾਈਨਿੰਗ ਲਾ ਕੇ ਸੂਟ ਬਣੂਗਾ ਜੀ। ਤੇ ਇਹ ਹੋ ਗਿਆ ਇਹਦੇ ਵਿੱਚ ਤੀਜਾ ਕਲਰ। ਲਓ ਦੇਖੋ ਭੈਣੋ, ਕਿੰਨਾ ਸੋਹਣਾ ਕਲਰ ਹੈਗਾ, ਇੱਕ ਤੋਂ ਇੱਕ ਸੋਹਣਾ ਹੈਗਾ, ਬੜਾ ਹੀ ਪਿਆਰਾ ਹੈ। ਲਓ, ਜਦੋਂ ਇਹਦੇ ਤੇ ਵਰਕ ਹੋ ਗਿਆ ਜੀ, ਇਹ ਇੱਕ ਨੰਬਰ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ ਤੇ ਬਿਨਾਂ ਵਰਕ ਤੋਂ ਵੀ ਬਹੁਤ ਸੋਹਣਾ ਲੱਗਦਾ ਹੈਗਾ। ਤੁਸੀਂ ਆਪਾਂ ਨੂੰ ਦੱਸ ਸਕਦੇ ਹੋ ਵੀ ਇਹਦੇ ਤੇ ਵਰਕ ਕਰਨਾ ਤਾਂ ਆਪਾਂ ਤੁਹਾਨੂੰ ਵਰਕ ਕਰਾ ਕੇ ਵੀ ਦੇਵਾਂਗੇ। ਮਸ਼ੀਨ ਹੈਂਡ ਵਰਕ ਜੋ ਵੀ ਤੁਹਾਡੀ ਮਨਪਸੰਦ ਹੋਊਗੀ, ਤੁਹਾਡੀ ਪਸੰਦ ਦੇ ਅਨੁਸਾਰ ਹੀ ਚੱਲਦੇ ਹਾਂ ਜੀ ਆਪਾਂ। ਇਹ ਹੋ ਗਿਆ ਜੀ ਇਹ। ਤਾਂ ਆਪਾਂ ਤੁਹਾਨੂੰ ਮੈਚਿੰਗ ਦਿਖਾਉਣੇ ਆ, ਇਹਦੇ ਵਿੱਚ ਇੱਕ ਕਲਰ ਹੋਰ ਹੈ, ਇਹ ਮੈਚਿੰਗ ਹੈ ਜੀ। ਲਓ ਜੀ, ਆਹ ਕਲਰ ਵੀ ਬਹੁਤ ਸੋਹਣਾ ਹੈਗਾ। ਚੁਆਇਸ ਤੁਹਾਡੀ ਰਹੂਗੀ, ਜਿਹੜਾ ਕਲਰ ਤੁਹਾਨੂੰ ਪਸੰਦ ਹੋਊਗਾ ਤੁਸੀਂ ਉਹ ਕਲਰ ਲੈਣਾ। ਆਪਾਂ ਤੁਹਾਨੂੰ ਦਿਖਾਉਣੇ ਆ ਸਾਰੇ ਕਲਰ। ਵੇਖੋ ਕਲਰ ਸਾਰੇ ਇਹਦੇ ਨਾਲ ਮੈਚਿੰਗ ਹੋ ਗਿਆ। ਮੈਚਿੰਗ ਵੀ ਤੁਸੀਂ ਚੈੱਕ ਕਰ ਸਕਦੇ ਵੀ ਐਵੇਂ ਦੀ ਹੁੰਦੀ ਹੈ। ਤੇ ਇਹ ਤੁਸੀਂ ਆਲ ਓਵਰ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਠੀਕ, ਬੜਾ ਹੀ ਪਿਆਰਾ ਸੋਹਣਾ ਜਿਹਾ ਸੂਟ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਹੈਂਡ ਵਰਕ ਦੇ ਸੂਟ ਦਿਖਾਉਣੇ। ਇੱਕ ਆਪਾਂ ਚੱਕ ਦਈਏ ਵਿੱਚੋਂ। ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਊ। ਪਿਆਰੇ ਪਿਆਰੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਮੇਰੀਆਂ ਭੈਣਾਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ। ਲਓ ਜੀ, ਹੁਣ ਪਾਰਟੀ ਵੇਅਰ ਸੂਟ ਦਿਖਾਉਣੇ ਆਪਾਂ ਤੁਹਾਨੂੰ। ਉਹ ਵੀ ਪਾਰਟੀ ਵੇਅਰ ਸੂਟ ਹੈਗੇ, ਪਰ ਇਹ ਆਪਾਂ ਜਿਵੇਂ ਹੈਂਡ ਵਰਕ ਦੇ ਸੂਟ ਆ ਜਾਂਦੇ ਜ਼ਿਆਦਾਤਰ ਭੈਣਾਂ, ਜਿਵੇਂ ਵਿਆਹਾਂ ਦੇ ਸੀਜ਼ਨ ਆ ਗਏ ਜੀ, ਇਸ ਕਰਕੇ ਹੈਂਡ ਵਰਕ ਨੂੰ ਜ਼ਿਆਦਾ ਪਸੰਦ ਕਰਦੇ ਹੋ। ਤੇ ਲਓ ਜੀ, ਇਹ ਪਰਪਲ ਕਲਰ ਹੈਗਾ ਤੇ ਵਰਕ ਚੈੱਕ ਕਰੋ ਤੁਸੀਂ। ਤੇ ਇਹਦਾ ਨੈਕ ਦਾ ਵਰਕ ਹੋ ਗਿਆ ਜੀ। ਦੇਖੋ, ਬਹੁਤ ਪਿਆਰੀ ਸੋਹਣੀ ਜਿਹੀ ਕਲੈਕਸ਼ਨ ਹੈ। ਬਹੁਤ ਪਿਆਰਾ ਕੱਪੜਾ ਹੈਗਾ, ਬਹੁਤ ਹੀ ਸੋਹਣਾ। ਲਾਈਨਿੰਗ ਲਾ ਕੇ ਸੂਟ ਬਣੂਗਾ ਜੀ, ਸੂਟ ਰੈਡੀ ਹੋਊਗਾ। ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਜੀ। ਇਹ ਦੁਪੱਟਾ ਹੈਗਾ ਸ਼ਿਮਰ ਦਾ, ਤੇ ਜੇ ਤੁਹਾਨੂੰ ਪਸੰਦ ਨਹੀਂ ਤਾਂ ਦੁਪੱਟਾ ਤੁਸੀਂ ਛੱਡ ਸਕਦੇ ਹੋ। ਲਓ ਜੀ, ਆਪਾਂ ਗੋਟਾ ਲਾ ਕੇ ਤੇ ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਰੈਡੀ ਕੀਤਾ ਹੈ। ਜੇ ਦੁਪੱਟਾ ਤੁਹਾਨੂੰ ਨਹੀਂ ਪਸੰਦ, ਤੁਸੀਂ ਨਹੀਂ ਲੈਣਾ ਤੇ ਦੁਪੱਟਾ ਤੁਸੀਂ ਛੱਡ ਦਿਓ। ਦੁਪੱਟਾ ਜਿਹੜਾ ਵੀ ਤੁਸੀਂ ਕਹੋਗੇ ਉਹ ਲਾ ਲਿਓ ਨਾਲ, ਜੇ ਨਹੀਂ ਤਾਂ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਪਰਪਲ ਕਲਰ ਬਹੁਤ ਹੀ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ। ਤੇ ਆਪਾਂ ਤੁਹਾਨੂੰ ਬਾਜੂ ਦਾ ਵਰਕ ਚੈੱਕ ਕਰਾ ਦਿੰਨੇ। ਲਓ ਜੀ, ਇਹ ਬਾਜੂ ਦਾ ਵਰਕ ਹੋ ਗਿਆ ਸੂਟ ਦੀ। ਪੂਰੇ ਸੂਟ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਲਓ ਜੀ, ਮੈਂ ਤੁਹਾਨੂੰ ਪੂਰੇ ਸੂਟ ਦੀ ਲੁੱਕ ਚੈੱਕ ਕਰਾਉਣੀ ਹੈ। ਇਹ ਨੈਕ ਹੋ ਗਿਆ, ਤੁਸੀਂ ਸਕਰੀਨਸ਼ਾਟ ਲਓ। ਹਾਂਜੀ, ਇਹ ਹੋ ਗਿਆ ਜੀ ਹੈਂਡ ਵਰਕ ਦਾ ਅੱਜ ਪਹਿਲਾ ਸੂਟ। ਜਿਹੜੇ ਤੁਹਾਨੂੰ ਮੈਂ ਪਹਿਲਾ ਸੂਟ ਦਿਖਾਇਆ ਜੀ, ਉਹ ਵੀ ਪਾਰਟੀ ਵੇਅਰ ਹੋ ਜਾਣਗੇ ਸੂਟ। ਪਾਰਟੀ ਵੇਅਰ ਤੇ ਉਹਦੇ ਉੱਪਰ ਆਪਾਂ ਹੈਂਡ ਵਰਕ ਕਰਾਈਏ, ਮਸ਼ੀਨ ਵਰਕ ਕਰਾਈਏ, ਉਹ ਆਪਣੀ ਚੁਆਇਸ ਰਹੂ। ਬਿਨਾਂ ਵਰਕ ਤੋਂ ਹੀ ਸੂਟ ਆਪਾਂ ਬਾਏ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਕਸਟਮਰ ਦੇ ਸੂਟ ਤਿਆਰ ਹੋਏ ਆ। ਉਹ ਵਾਲਾ ਜਿਹੜਾ ਤੁਹਾਨੂੰ ਪਹਿਲਾਂ ਵਾਲਾ ਸੂਟ ਦਿਖਾਇਆ ਮੈਂ ਜੀ, ਉਹ ਆਪਣੇ ਕੋਲੇ ਰੈਡੀ ਆ ਸੂਟ, ਉਹ ਤੁਸੀਂ ਆਪਣੇ ਤੋਂ ਬਾਈ ਕਰ ਸਕਦੇ ਹੋ। ਇਹ ਇਹਦੇ ਨਾਲ ਦਾ ਤੁਸੀਂ ਆਪਣੇ ਤੋਂ ਵਰਕ ਕਰਵਾ ਸਕਦੇ ਹੋ। ਕਸਟਮਰ ਦੇ ਸੂਟ ਹੈ। ਜੇ ਤੁਸੀਂ ਇਵੇਂ ਦਾ ਕੋਈ ਵਰਕ ਕਰਾਉਣਾ, ਇਹ ਹੋਇਆ ਜੀ ਆਰੀ ਵਰਕ ਦਾ ਕੰਮ ਹੈ। ਦੇਖੋ, ਵਰਕ ਤਾਂ ਜੀ ਸਾਰੇ ਕਰੀ ਜਾਂਦੇ, ਪਰ ਕਲਰ ਕੰਟਰਾਸਟ ਦਾ ਹੁੰਦਾ ਜੀ ਸਾਰਿਆਂ ਨਾਲੋਂ ਵੱਡਾ। ਇੱਕ ਹਰ ਇੱਕ ਨੂੰ ਨਹੀਂ ਲਾਉਣੇ ਆਉਂਦੇ ਹੈਗੇ।
ਦੇਖੋ ਜੀ, ਇਹ ਤਾਂ ਹੋ ਗਿਆ ਘੇਰਾ, ਕਲੋਜ਼ ਤੋਂ ਚੈੱਕ ਕਰੋ। ਇਹ ਘੇਰਾ ਹੋ ਗਿਆ ਜੀ, ਇਹ ਬਾਜੂ ਦਾ ਕੰਮ ਹੋ ਗਿਆ ਇਹ ਵਾਲਾ। ਤੁਸੀਂ ਫਿਨਿਸ਼ਿੰਗ ਚੈੱਕ ਕਰੋ ਆਰੀ ਵਰਕ ਦੀ, ਬਹੁਤ ਹੀ ਪਿਆਰਾ, ਨੇੜੇ ਤੋਂ ਕਲੋਜ਼ਿੰਗ ਤੋਂ ਚੈੱਕ ਕਰ ਸਕਦੇ ਹੋ। ਤੇ ਇਹ ਹੋ ਗਿਆ ਜੀ ਫਰੰਟ ਦੇ ਵਿੱਚ ਬੂਟੀ। ਦੇਖੋ, ਇਹਨਾਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ ਤੋਂ ਵਰਕ ਕਰਾ ਸਕਦੇ ਹੋ। ਕੱਪੜਾ ਵੀ ਆਪਣੇ ਤੋਂ ਆਪਾਂ ਨੂੰ ਦੱਸ ਸਕਦੇ ਹੋ ਵੀ ਕਿਹੜੇ ਉੱਪਰ ਤੁਸੀਂ ਕਰਵਾਉਣਾ ਹੈਗਾ, ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਸੂਟ। ਠੀਕ ਹੈ ਜੀ। ਇਹਦਾ ਤੁਹਾਨੂੰ ਆਪਾਂ ਸਲਵਾਰ ਦਾ ਵਰਕ ਚੈੱਕ ਕਰਾਉਣੇ ਆ। ਇਹ ਸਲਵਾਰ ਦਾ ਵਰਕ ਇਹਦੇ ਨਾਲ ਸਾਰਾ ਕੰਮ ਹੁੰਦਾ ਜੀ ਕਲਰ ਕੰਟਰਾਸਟ ਦਾ। ਜੇ ਇਹ ਕਲਰ ਕੰਟਰਾਸਟ ਸੋਹਣੇ ਲੱਗ ਗਏ ਤਾਂ ਬਹੁਤ ਸੋਹਣਾ ਸੂਟ ਬਣ ਜਾਂਦਾ ਜੀ। ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇੱਕ ਹੋਰ ਸੂਟ, ਇਹ ਵੀ ਕਸਟਮਰ ਦਾ ਹੈਗਾ, ਵਰਕ ਹੋਇਆ ਸੂਟ ਆਪਣੇ ਕੋਲੇ ਤੇ ਉਹਨਾਂ ਨੇ ਆਪਾਂ ਨੂੰ ਕੱਪੜਾ ਵੀ ਭੇਜਿਆ ਸੀ। ਤੁਸੀਂ ਵੀ ਆਪਣੇ ਤੋਂ ਭੇਜ ਕੇ ਕੱਪੜਾ ਆਪਦੇ ਲਈ ਵਰਕ ਕਰਵਾ ਸਕਦੇ ਹੋ। ਆਪਾਂ ਜਿਹੜੇ ਵਰਕ ਕਰਦੇ ਹਾਂ ਜੀ ਹੋਲਸੇਲ ਰੇਟ ਤੇ ਕਰਦੇ ਹਾਂ, ਬਹੁਤ ਸਾਰਾ ਘੱਟ ਰੇਟ ਪ੍ਰਾਈਸ ਤੇ ਕਰਦੇ ਹਾਂ ਆਪਾਂ। ਤੁਸੀਂ ਆਪਣੇ ਤੋਂ ਰੇਟ ਪੁੱਛ ਕੇ ਵੀ ਹੋਰ ਪਾਸੇ ਆਸੇ ਤੋਂ ਵੀ ਪੁੱਛ ਕੇ ਆਪਣੇ ਰੇਟ ਦਾ ਕਨਫਰਮ ਕਰ ਸਕਦੇ ਹੋ। ਇਹ ਬਾਜੂ ਦਾ ਕੰਮ ਹੋ ਗਿਆ ਜੀ, ਇਹ ਘੇਰੇ ਦਾ ਕੰਮ ਹੋ ਗਿਆ। ਠੀਕ ਹੈ ਜੀ, ਬੜਾ ਹੀ ਪਿਆਰਾ ਸੋਹਣਾ ਹੈਗਾ ਵਰਕ ਬਣਿਆ ਹੋਇਆ। ਇਹ ਹੈਂਡ ਵਰਕ ਹੈ, ਉਹ ਆਰੀ ਵਰਕ ਦਿਖਾਇਆ ਸੀ ਆਪਾਂ ਤੁਹਾਨੂੰ। ਇਹ ਬਾਜੂ ਦਾ ਵਰਕ ਹੋ ਗਿਆ ਜੀ। ਲਓ ਜੀ, ਇਹ ਦੂਜਾ ਵਰਕ ਬਾਜੂ ਵਰਕ ਆ ਗਿਆ। ਲਓ ਜੀ, ਹੁਣ ਤੁਸੀਂ ਪੂਰੇ ਸੂਟ ਦੀ ਲੁੱਕ ਚੈੱਕ ਕਰ ਲਓ। ਸਕਰੀਨਸ਼ਾਟ ਲਓ ਜੀ, ਆਪਾਂ ਨੂੰ ਭੇਜੋ ਤੁਸੀਂ ਤੇ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇਈਏ। ਵਿਆਹਾਂ ਦੇ ਸੀਜ਼ਨ ਆਏ ਪਏ ਆ ਜੀ, ਕਾਫੀ ਸਾਰੇ ਕੰਮ ਚੱਲ ਰਹੇ ਆ। ਠੀਕ ਹੈ। ਤੇ ਇਹਦੇ ਨਾਲ ਇਹ ਸਲਵਾਰ ਦੇ ਪੌਂਚਿਆਂ ਦਾ ਕੰਮ ਹੋਇਆ ਜੀ। ਲਓ, ਇਹ ਸਲਵਾਰ ਦੇ ਪੌਂਚਿਆਂ ਦਾ ਕੰਮ ਹੈ ਤੇ ਇਹ ਸ਼ਰਟ ਦਾ ਹੋ ਗਿਆ। ਆਪਾਂ ਤੁਹਾਨੂੰ ਸਲਵਾਰ ਦੇ ਪੌਂਚਿਆਂ ਦਾ ਕੰਮ ਤੇ ਸਲਵਾਰ ਦਾ ਚੈੱਕ ਕਰ ਦਈਏ। ਲਓ ਜੀ, ਤੁਸੀਂ ਇਹਦੇ ਤੋਂ ਹੈਵੀ ਕੰਮ ਕਰਾਉਣਾ ਹੈ, ਹੈ ਨਾ, ਡਿਜ਼ਾਈਨ ਤੁਹਾਨੂੰ ਇਹ ਪਸੰਦ ਆ, ਤੁਸੀਂ ਹੈਵੀ ਕਰਾਉਣਾ ਹੈ, ਇਹ ਪੂਰੇ ਫਰੰਟ ਦੇ ਵਿੱਚ ਕਰਵਾਉਣਾ ਹੈ ਤੇ ਇਹ ਤੁਹਾਡੀ ਚੁਆਇਸ ਰਹੂਗੀ। ਤੁਸੀਂ ਫਰੰਟ ਦੇ ਵਿੱਚ ਵੀ ਇਹ ਵਾਲੀ ਬੂਟੀ ਪਵਾ ਕੇ ਪੂਰੇ ਫਰੰਟ ਦੇ ਵਿੱਚ ਕਰਵਾ ਸਕਦੇ ਹੋ। ਠੀਕ ਹੈ ਜੀ।
ਆਪਾਂ ਨੂੰ ਜਿੰਨਾ ਕੁ ਕਸਟਮਰ ਨੇ ਦੱਸਿਆ, ਆਪਾਂ ਓਨਾ ਸੂਟ ਬਣਾ ਕੇ ਦਿੱਤਾ। ਜੋ ਵੀ ਡਿਜ਼ਾਈਨ ਭੇਜਿਆ ਸੀ, ਉਹਨਾਂ ਨੇ ਕਿਹਾ ਸੇਮ ਬਣਾਉਣਾ, ਆਪਾਂ ਸੇਮ ਬਣਾਇਆ, ਸੇਮ ਰੈਡੀ ਕੀਤਾ ਜੀ ਸੂਟ। ਇਹ ਵੀ ਹੈਂਡ ਵਰਕ ਦਾ ਸੂਟ ਹੈ ਜੀ, ਵਾਈਟ ਆਫ ਵਾਈਟ ਦੇ ਉੱਪਰ ਬਣਿਆ ਹੋਇਆ। ਇਹ ਤੁਸੀਂ ਨੈਕ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਦੇਖੋ, ਇਹ ਫਰੰਟ ਦੇ ਵਿੱਚ ਹੋ ਗਿਆ ਸਾਰੇ ਦੇ ਵਿੱਚ। ਲਓ ਜੀ, ਇਹ ਫਰੰਟ ਹੋ ਗਿਆ। ਬਹੁਤ ਹੀ ਪਿਆਰਾ ਸੋਹਣਾ ਜਿਹਾ ਸੂਟ ਬਣਿਆ ਹੈ ਜੀ। ਨਾਲ ਇਹਦੇ ਦੁਪੱਟਾ ਹਜੇ ਰੈਡੀ ਹੋ ਰਿਹਾ ਹੈਗਾ। ਇਹ ਬਾਜੂ ਦਾ ਵਰਕ ਹੋ ਗਿਆ, ਬੜਾ ਹੀ ਸੋਹਣਾ ਸੋਹਣਾ। ਬਾਕੀ ਸੂਟ ਦੀ ਜੀ ਜਦੋਂ ਸਿਲਾਈ ਹੁੰਦਾ, ਸੂਟ ਦੀ ਗ੍ਰੇਸ ਬਣ ਜਾਂਦੀ ਹੈ। ਇਹਦੇ ਉੱਪਰ ਪਾਈਪਿੰਗ ਵਗੈਰਾ ਲਾ ਕੇ ਸਾਰਾ ਸੂਟ ਰੈਡੀ ਹੋਊਗਾ। ਜੇ ਕਸਟਮਰ ਨੇ ਸਿਲਾਈ ਕਰਾਉਣਾ ਤਾਂ ਸਿਲਾਈ ਕਰਾ ਕੇ ਦੇਵਾਂਗੇ, ਤੇ ਜੇ ਬਿਨਾਂ ਸਿਲਾਈ ਤੋਂ ਲੈਣਾ ਤਾਂ ਬਿਨਾਂ ਸਿਲਾਈ ਤੋਂ ਵੀ ਤੁਹਾਡੇ ਘਰ ਤਾਈਂ ਪਹੁੰਚਦਾ ਕਰ ਦਿਆਂਗੇ। ਠੀਕ ਹੈ ਜੀ। ਤੇ ਇਹਦੀ ਕੋਈ ਮਤਲਬ ਲੰਬਾਈ ਦਾ ਕੋਈ ਇਸ਼ੂ ਨਹੀਂ ਹੈਗਾ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਨੈਕ ਦਾ ਕੰਮ ਹੋਇਆ ਤੇ ਬਹੁਤ ਸੋਹਣਾ ਸੂਟ ਹੈ। ਤੇ ਇਹਦੇ ਸਲਵਾਰ ਦੇ ਪੌਂਚਾਂ ਤੇ ਵੀ ਵਰਕ ਹੋਇਆ, ਉਹ ਵੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਨੀ ਆ। ਆ ਲਓ ਜੀ, ਇਹਦੇ ਸਲਵਾਰ ਦੇ ਪੌਂਚਾਂ ਤੇ ਵਰਕ ਹੋਇਆ ਹੈਗਾ। ਇਸ ਸੂਟ ਬਾਰੇ ਤੁਸੀਂ ਸਾਰੇ ਜਣੇ ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਕਿਵੇਂ ਦਾ ਲੱਗਿਆ। ਇਹ ਹੋ ਗਿਆ ਜੀ। ਹੁਣ ਆਪਾਂ ਤੁਹਾਨੂੰ ਪੂਰੇ ਸੂਟ ਦੀ ਲੁੱਕ ਚੈੱਕ ਕਰਵਾਉਣੇ ਆ। ਦੇਖੋ, ਠੀਕ ਹੈ ਜੀ, ਆਪਾਂ ਬਹੁਤ ਸਾਰੀ ਮਿਹਨਤ ਕਰ ਸਕਦੇ ਹੋ। ਦੇਖੋ ਜੀ, ਆਪਾਂ ਬਹੁਤ ਸਾਰੇ ਕਰੋ, ਸੋਹਣੀਆਂ ਸੋਹਣੀਆਂ ਭੈਣਾਂ ਜਿਹੜੇ ਸੂਟ ਪਾਉਣ ਦੀਆਂ ਸ਼ੌਕੀਨ ਹੈ, ਉਹਨਾਂ ਤਾਈਂ ਮੇਰੀ ਵੀਡੀਓ ਨੂੰ ਜ਼ਰੂਰ ਪਹੁੰਚਦੇ ਕਰੋ ਜੀ। ਤੁਹਾਨੂੰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਅੱਜ ਦੀ ਵੀਡੀਓ ਵੇਖਣ ਲਈ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਤੇ ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਊ। ਪਸੰਦ ਆਈ ਤਾਂ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਤੇ ਮੇਰਾ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ, ਤੁਸੀਂ ਆਰਡਰ ਕਰਨਾ ਤਾਂ ਉੱਥੋਂ ਮੈਨੂੰ ਨੰਬਰ ਲੈ ਕੇ ਮੇਰੇ WhatsApp number ਤੇ ਮੈਨੂੰ ਆਰਡਰ ਕਰ ਸਕਦੇ ਹੋ। ਧੰਨਵਾਦ ਜੀ।